ਪਤੀ ਤੇ ਗਰਭਵਤੀ ਪਤਨੀ ਨੇ ਇਕੱਠਿਆਂ ਤੋੜਿਆ ਦਮ। ਅਜੇ ਸਾਲ ਪਹਿਲਾਂ ਹੀ ਹੋਇਆ ਸੀ ਦੋਹਾਂ ਦਾ ਵਿਆਹ। ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ। ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਮੰਦਭਾਗਾ ਭਾਣਾ ਵਾਪਰ ਜਾਣਾ ਹੈ ਤੇ ਖੁਸ਼ੀਆਂ ਦਾ ਮਾਹੌਲ ਮਾਤਮ ਦੇ ਵਿੱਚ ਬਦਲ ਜਾਵੇਗਾ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਇੱਕ ਬੇਹੱਦ ਹੀ ਦੁਖਦਾਈ ਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਪਤੀ ਪਤਨੀ ਦੀ ਮੌਤ ਹੋ ਗਈ ਹੈ। ਇੱਕ ਭਿਆਨਕ ਸੜਕ ਹਾਦਸੇ ਦੇ ਵਿੱਚ ਪਤੀ ਪਤਨੀ ਨੇ ਇਕੱਠਿਆਂ ਦਮ ਤੋੜ ਦਿੱਤਾ ਹੈ। ਜਾਣਕਾਰੀ ਅਨੁਸਾਰ ਅਜੇ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਅਤੇ ਪਤਨੀ ਗਰਭਵਤੀ ਸੀ। ਪਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਪਤਨੀ ਦੀ ਇਲਾਜ ਦੌਰਾਨ ਮੌਤ ਹੋਈ ਹੈ। ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਇੱਕ ਟਿੱਪਰ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਮਗਰੋਂ ਪਤੀ ਪਤਨੀ ਮੋਟਰਸਾਈਕਲ ਤੋਂ ਹੇਠਾਂ ਡਿੱਗ ਗਏ ਅਤੇ ਪਤੀ ਪਤਨੀ ਦੀ ਮੌਤ ਹੋ ਗਈ ਹੈ। ਦੋਹਾਂ ਨੂੰ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਪਹੁੰਚਾਇਆ ਗਿਆ ਅਤੇ ਇੱਥੇ ਇਲਾਜ ਦੌਰਾਨ ਪਤਨੀ ਦੀ ਮੌਤ ਹੋ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੋਹੇ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਕੋਟਕਪੂਰਾ ਵੱਲ ਜਾ ਰਹੇ ਸਨ ਆਪਣੇ ਰਿਸ਼ਤੇਦਾਰਾਂ ਦੇ ਕੋਲ ਅਤੇ ਰਾਹ ਦੇ ਵਿੱਚ ਇਹ ਵੱਡਾ ਤੇ ਭਿਆਨਕ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਹੈ ਕਿ ਔਰਤ ਗਰਭਵਤੀ ਸੀ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅਜੇ ਸਾਲ ਪਹਿਲਾਂ ਹੀ ਦੋਹਾਂ ਦਾ ਵਿਆਹ ਹੋਇਆ ਸੀ। ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਪਰ ਇਹ ਖੁਸ਼ੀਆਂ ਦਾ ਮਾਹੌਲ ਮਾਤਮ ਦੇ ਵਿੱਚ ਬਦਲ ਜਾਵੇਗਾ, ਇਹਨਾਂ ਨੇ ਕਦੇ ਸੋਚਿਆ ਨਹੀਂ ਹੋਣਾ। ਸਾਲ ਪਹਿਲਾਂ ਹੀ ਅਜੇ ਵਿਆਹ ਹੋਇਆ ਸੀ, ਅਜੇ ਤਾਂ ਵਿਆਹ ਦਾ ਚਾਅ ਵੀ ਨਹੀਂ ਸੀ ਲੱਥਿਆ ਕਿ ਇਸੇ ਦੌਰਾਨ ਇਹ ਮੰਦਭਾਗੀ ਖਬਰ ਸਾਹਮਣੇ ਆ ਗਈ ਹੈ। ਪਰਿਵਾਰ ਉਜੜ ਗਿਆ ਹੈ। ਪਰਿਵਾਰ ਦੇ ਤਿੰਨ ਜੀ ਕਹਿ ਸਕਦੇ ਹਾਂ ਕਿ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ, ਕਿਉਂਕਿ ਪਤਨੀ ਗਰਭਵਤੀ ਸੀ ਅਤੇ ਆਪਣੇ ਪਤੀ ਦੇ ਨਾਲ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਰਿਸ਼ਤੇਦਾਰਾਂ ਦੇ ਕੋਲ ਜਾ ਰਹੇ ਸਨ ਕੋਟਕਪੂਰਾ ਵੱਲ। ਰਾਹ ਦੇ ਵਿੱਚ ਇੱਕ ਟਿੱਪਰ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਅਤੇ ਇਸੇ ਭਿਆਨਕ ਟੱਕਰ ਦੌਰਾਨ ਮੋਟਰਸਾਈਕਲ ਜਿਹੜਾ ਸੀਗਾ ਉਹ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਤੇ ਦੋਹਾਂ ਦੀ ਮੌਤ ਹੋ ਗਈ। ਜਦੋਂ ਹਸਪਤਾਲ ਲਿਜਾਇਆ ਗਿਆ ਤਾਂ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਔਰਤ ਨੇ ਇਲਾਜ ਦੌਰਾਨ ਦਮ ਤੋੜ ਦਿੱਤਾ ਤੇ ਪਤੀ ਦੀ ਤਾਂ ਮੌਤ ਹੋ ਗਈ ਸੀ ਪਹਿਲਾਂ ਹੀ। ਤਾਂ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਜਗਰੂਪ ਸਿੰਘ ਜੀ ਕੀ ਲੱਗਦੇ ਸੀਗੇ ਆਪਣੇ?
ਮੇਰੇ ਵੱਡੇ ਬ੍ਰਦਰ ਸੀਗੇ।
ਵੱਡੇ ਬ੍ਰਦਰ ਕਿੱਧਰ ਜਾ ਰਹੇ ਸੀਗੇ?
ਇਹ ਜੀ ਘਰੋਂ ਜਾ ਰਹੇ ਸੀ, ਆਪਦੇ ਸਹੁਰਿਆਂ ਨੂੰ ਮਿਲਣ ਜਾ ਰਹੇ ਸੀ ਦੋਵੇਂ ਜੀ ਮੋਟਰਸਾਈਕਲ ਉੱਤੇ।
ਹਾਂਜੀ।
ਹਾਂਜੀ।
ਇਹ ਹਾਦਸਾ ਕਿੱਥੇ ਹੋਇਆ?
ਇਹ ਹਾਦਸਾ ਹੋਇਆ ਸਾਈਆਂ ਵਾਲੇ ਪਿੰਡ 'ਚ ਹੋਇਆ ਜੀ।
ਸਾਈਆਂ ਦੇ ਚੌਂਕ 'ਚ ਹੋਇਆ?
ਹਾਂਜੀ ਜੀ, ਚੌਂਕ ਦੇ ਵਿੱਚ।
ਅੱਛਾ, ਕੀ ਉਹ ਗੱਡੀ ਕਿਹੜੀ ਵੱਜੀ ਆ?
ਗੱਡੀ ਜੀ ਬਲੈਰੋ ਗੱਡੀ ਵੱਜੀ ਹੈ ਜੀ।
ਉਹ ਕਿੱਧਰੋਂ ਆ ਰਹੀ ਸੀ?
ਉਹ ਗੱਡੀ ਇਧਰੋਂ ਹੀ ਜਾ ਰਹੀ ਸੀ ਜੀ ਫਿਰੋਜ਼ਪੁਰ ਵੱਲੋਂ, ਤੇ ਉਹ ਵੀ ਉਧਰੋਂ ਹੀ ਜਾ ਰਹੇ, ਇਧਰੋਂ ਹੀ ਜਾ ਰਹੇ ਸੀ ਫਿਰੋਜ਼ਪੁਰ ਵੱਲੋਂ।
ਪਿੱਛੋਂ ਦੀ ਮਾਰੀ ਉਹਨੇ?
ਹਾਂਜੀ, ਪਿੱਛੋਂ ਵੱਜੀ ਗੱਡੀ।
ਅੱਛਾ ਅੱਛਾ, ਤੇ ਡੈਥ ਕਿੰਦੀ ਹੋਈ ਪਹਿਲਾਂ?
ਡੈਥ ਮੇਰੇ ਪਹਿਲਾਂ ਭਰਾ ਦੀ ਹੋਈ, ਉੱਥੇ ਮੌਕੇ ਤੇ ਡੈਥ ਹੋ ਗਈ ਸੀ।
ਹਾਂ।
ਤੇ ਭਾਬੀ ਮੇਰੀ ਥੋੜੇ ਬਹੁਤੇ ਸਾਹ ਹੈਗੇ ਸੀ, ਉਹਨਾਂ ਨੂੰ ਪਹਿਲਾਂ ਫਰੀਦਕੋਟ ਦਾਖਲ ਕੀਤਾ, ਉਸ ਤੋਂ ਬਾਅਦ ਉਹਨਾਂ ਨੂੰ ਬਠਿੰਡੇ ਲੈ ਗਏ, ਉਹ ਹਾਂਜੀ।
ਇਹ ਇਲਾਜ ਦੇ ਦੌਰਾਨ ਡੈਥ ਹੋ ਗਈ ਇਹਨਾਂ ਦੀ?
ਹਾਂਜੀ।
ਇਲਾਜ ਦੇ ਦੌਰਾਨ ਹੋਈ?
ਹਾਂਜੀ।
ਅੱਛਾ, ਹੁਣ ਉਹਦੇ ਪਤਨੀ ਦੀ ਵੀ ਡੈਥ ਹੋ ਗਈ?
ਹਾਂਜੀ, ਉਹਨਾਂ ਦੀ ਹੋ ਗਈ ਠੀਕ।
ਉਹ ਕਾਰਵਾਈ ਕੀ ਦੀ ਮੰਗ ਹੈ ਤੁਹਾਡੀ? ਗੱਡੀ ਵਾਲੇ ਤੇ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ, ਜਿਹੜੀ ਗੱਡੀ ਨੇ ਮਾਰੀ ਹੈ?
ਹੁਣ ਸਾਨੂੰ ਇਨਸਾਫ ਦਿੱਤਾ ਜਾਵੇ ਜੀ ਬਸ। ਸਾਡੇ ਤਿੰਨ ਜੀ ਘਰੋਂ ਤੁਰ ਗਏ ਜੀ।
ਤੇ ਇਕਬਾਲ ਸਿੰਘ ਜੀ, ਜਿਹੜੇ ਐਕਸੀਡੈਂਟ ਹੋਇਆ ਤੇ ਕਦੋਂ, ਇਹ ਕਿੱਥੇ ਹੋਇਆ ਸੀਗਾ?
ਇਕਬਾਲ ਸਿੰਘ ਹੈ ਜੀ। ਇਹ ਮੇਨ ਰੋਡ ਸਾਈਆਂ ਵਾਲੇ ਹੋਇਆ ਜੀ।
ਹਾਂਜੀ, ਕਿੰਨੀ ਆ ਬੀਬੀ ਕਿੱਥੇ ਜਾ ਰਹੇ ਸੀ?
ਮੀਆਂ ਬੀਬੀ ਕੋਟਕਪੂਰੇ ਜਾ ਰਹੇ ਸੀ, ਫਿਰੋਜ਼ਪੁਰ ਤੋਂ ਹੀ ਜਾ ਰਹੇ ਸੀਗੇ।
ਕਿੱਦੇ ਤੇ ਜਾ ਰਹੇ ਸੀ?
ਮੋਟਰਸਾਈਕਲ ਤੇ ਸੀਗੇ ਜੀ।
ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ?
ਹਾਂਜੀ।
ਅੱਛਾ, ਤੇ ਹਾਦਸਾ ਕਿਹਦੇ ਨਾਲ ਹੋਇਆ, ਕਿੱਥੇ ਵਾਪਰਿਆ?
ਇੱਕ ਪਿਕਅਪ ਗੱਡੀ ਨਾਲ ਹੋਇਆ, ਸਰਕਾਰੀ ਗੱਡੀ ਹੈ ਜੀ।
ਉਹ ਕਿੱਧਰੋਂ ਜਾ ਰਹੀ ਸੀ?
ਉਹ ਵੀ ਫਿਰੋਜ਼ਪੁਰੋਂ ਹੀ ਜਾ ਰਹੀ ਸੀਗੀ।
ਠੀਕ ਹੈ। ਤੇ ਕੀ ਪਿੱਛੋਂ ਕੋਈ ਜ਼ਬਰਦਸਤ ਟੱਕਰ ਮਾਰੀ?
ਹਾਂ, ਪਿੱਛੋਂ ਵੱਜੀ ਹੋਈ ਜ਼ਬਰਦਸਤੀ।
ਕਿੰਨੀ ਕੁ ਜ਼ਬਰਦਸਤ ਟੱਕਰ ਮਾਰੀ?
ਬਹੁਤ ਜ਼ਿਆਦਾ ਵੱਜੀ ਹੋਈ ਹੈ। ਮੁੰਡੇ ਦੀ ਤਾਂ ਮੌਕੇ ਦੀ ਡੈਥ ਹੋ ਗਈ, ਕੁੜੀ ਨੂੰ ਮੈਡੀਕਲ ਦਾਖਲ ਕਰਵਾਇਆ ਸੀਗਾ ਜੀ।
ਹੂੰ ਹੂੰ ਹਾਂ।
ਤੇ ਕੁੜੀ ਦੀ ਵੀ ਡੈਥ ਹੋ ਗਈ। ਇੱਕ ਉਹਦੇ ਵਿੱਚ ਇਹ ਵੀ ਸਾਨੂੰ 3.5, 4 ਮਹੀਨੇ ਪ੍ਰੈਗਨੈਂਟ ਸੀਗੀ, ਉਹ ਬੱਚੇ ਦੀ ਵੀ ਮੌਤ ਹੋ ਚੁੱਕੀ ਹੈ।
ਬੱਚਾ ਵੀ ਗਰਭ?
ਹਾਂਜੀ, ਗਰਭਵਤੀ ਸੀਗੀ, ਹਾਂਜੀ।
ਠੀਕ ਹੈ, ਉਹਦੀ ਮੌਤ ਹੋ ਗਈ।
ਹਾਂਜੀ।
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੀ ਹੈ ਜੀ, ਇਨਸਾਫ ਕੀਤਾ ਜਾਵੇ, ਜੋ ਵੀ ਸੁਣਵਾਈ ਹੈ।
ਕੀ ਅਜੇ ਤੱਕ ਗੱਡੀ ਵਾਲੇ ਫੜੇ ਨਹੀਂ ਗਏ ਦੋਸ਼ੀ?
ਨਹੀਂ, ਹਾਂਜੀ, ਸਾਨੂੰ ਨਹੀਂ ਇਹ ਚੀਜ਼ ਦਾ ਪਤਾ ਜੀ ਗੱਡੀ ਵਾਲੇ ਫੜੇ ਆ ਕਿ ਨਹੀਂ ਫੜੇ ਜੀ।
ਅੱਛਾ ਅੱਛਾ।
ਹਾਂਜੀ।
ਤੇ ਸਰਕਾਰੀ ਗੱਡੀ ਸੀ?
ਹਾਂਜੀ, ਸਰਕਾਰੀ ਗੱਡੀ ਸੀ।
ਕਿਹੜੇ ਮਹਿਕਮੇ?
ਜੰਗਲਾਤ ਮਹਿਕਮੇ ਦੀ ਸੀ।
ਜੰਗਲਾਤ ਮਹਿਕਮੇ ਦੱਸ ਰਹੇ?
ਹਾਂਜੀ, ਦੱਸ ਰਹੇ।
ਠੀਕ। ਹੁਣ ਕਾਰਵਾਈ ਸਖਤ ਹੋਣੀ ਚਾਹੀਦੀ ਹੈ ਇਹਨਾਂ ਤੇ।
ਹਾਂਜੀ, ਕਾਰਵਾਈ ਸਖਤ ਹੋਣੀ ਚਾਹੀਦੀ ਹੈ ਜੀ।
ਮੇਰਾ ਨਾਮ ਜੀ ਜਗਰੂਪ ਸਿੰਘ ਹੈ ਜੀ।
ਜਗਰੂਪ ਸਿੰਘ ਜੀ, ਕੀ